ਹਾਂਜੀ ਸਾਥੀਓ, ਸਤਿ ਸ੍ਰੀ ਅਕਾਲ।
ਲੈ ਕਰ ਦਿੰਦੇ
ਉਮੀਦ ਆ ਸਾਰੇ ਹੋਵੋਗੇ ਠੀਕ ਠਾਕ। ਇੱਕ ਆ ਜੋਗੀ ਦੀ ਨਾ ਫੋਟੋ ਪਹਿਲਾਂ ਆਪਾਂ ਪਾਈ ਸੀ ਆ, ਸੌਰੀ ਵੀਡੀਓ, ਬਾਬੇ ਦੀ ਕਹਿ ਲਓ, ਜੋਗੀ ਕਹਿ ਲਓ, ਤਾਂ ਬੜਾ ਪਿਆਰ ਦਿੱਤਾ ਤੁਸੀਂ ਪਹਿਲਾਂ ਦੀ ਵੀਡੀਓ ਨੂੰ। ਸੋ ਅੱਜ ਫੇਰ ਇਹ ਲੰਘਿਆ ਜਾਂਦਾ ਸੀ ਤੇ ਕੁਦਰਤੀ ਸਾਡੇ ਲਈ ਸਾਡਾ ਵੱਡਾ ਵੀਰ ਪ੍ਰਦੀਪ ਵੀ ਆਇਆ ਵਿਆ ਤੇ ਇਹਨੂੰ ਪ੍ਰੋਬਲਮ ਆ ਜਾੜ ਦੀ ਤੇ ਇਹ ਕਹਿੰਦਾ ਮੈਂ ਇਲਾਜ ਕਰ ਦੂੰਗਾ। ਭਲਾ ਬਾਬਾ ਦੱਸ, ਆਪਦੀ ਇੰਟਰੋਡਕਸ਼ਨ ਦੇ ਲੋਕਾਂ ਨੂੰ, ਕੀ ਕਹਿਣਾ ਚਾਹੁੰਦਾ?
ਵੀ ਇਹਦੇ ਮੁੜ ਕੇ ਜਾੜ ਨਾ ਦੁਖੂ ਬਈ।
ਮੁੜ ਕੇ
ਜੇ ਜਾੜ ਨੂੰ ਕੀੜਾ ਲੱਗਿਆ, ਤੱਤਾ ਠੰਡਾ ਪਾਣੀ ਲੱਗਦਾ, ਲਸੂੜੇ ਸੁੱਜਦੇ, ਬੈ ਬਾਦੀ ਰਹਿੰਦੇ, ਗੰਦਾ ਮੰਦਾ ਖੂਨ ਆਉਣ ਲੱਗ ਜਾਂਦਾ ਹੈ। ਇੱਕ ਫਲ ਛੜਾ ਕੇ ਅਸੀਂ ਥੌਲਾ ਪਾ ਦਈਦਾ, ਮੁੜ ਕੇ ਜਾੜ ਬੰਨ੍ਹ ਦਈਦੀ ਹੈ, ਮੁੜ ਕੇ ਦੰਦ ਜਾੜ ਨਹੀਂ ਦੁਖਦਾ। ਬੰਦਾ ਕਿੰਨਾ ਪੁਰਾਣਾ ਹੋ ਜਾ, 100 ਸਾਲ ਦਾ ਹੋ ਜੂ, ਬੁੜਾ ਹੋ ਜੂ, ਖੁੰਡੀ ਲੈ ਫੜ ਜੂ, ਦੰਦ ਭੁਰ ਨੂੰ ਭੁਰ ਜੂ, ਟੁੱਟਣ ਨੂੰ ਟੁੱਟ ਜੂ ਦੰਦ ਜਾੜ, ਦੰਦ ਜਾੜ ਨਹੀਂ ਮੁੜ ਕੇ ਦੁਖਦਾ।
ਮੇਰੀ ਗੱਲ ਸੁਣ, ਤੇਰਾ
ਸਮਝ ਗਏ? ਹਾਂ, ਜ਼ਿੰਦਗੀ ਦਾ ਭਲਾ ਹੀ ਹੈ ਭਾਈ।
ਤੇਰਾ ਨਾਲ ਤਾਂ ਬੋਲ ਮੋਬਾਈਲ ਨੰਬਰ।
ਅੱਛਾ, ਮੋਬਾਈਲ ਨੰਬਰ ਤਾਂ ਨਾਥਾਂ ਦੇ ਕਾਹਦੇ ਨੇ ਸਰਦਾਰਿਆ, ਅੱਜ ਇੱਥੇ ਆ, ਕੱਲ੍ਹ ਨੂੰ ਕਿਸੇ ਹੋਰ ਪਿੰਡ ਆ, ਪਰਸੋਂ ਨੂੰ ਕਿਤੇ ਹੋਰ ਆ, ਤੁਰਦੇ ਫਿਰਦੇ ਨਾਥਾਂ ਦੇ ਫੇਰੀਏ ਭਾਈਆ।
ਬੋਲ ਪਹਿਲਾਂ ਮੋਬਾਈਲ ਨੰਬਰ।
ਤੇ ਅਸੀਂ ਕਿਹੜਾ ਇੱਕ ਥਾਂ ਟਿਕਾਣੇ ਨੇ ਸਾਡੇ।
ਨਹੀਂ,
ਜੋਗੀ ਦੇ ਤਾਂ ਸੱਪ ਦਾ ਕੋਈ ਟਿਕਾਣਾ ਨਹੀਂ ਮਿਲੇਗਾ ਤੈਨੂੰ ਕਿਤੇ।
ਰਹਿਣਾ ਤਾਂ ਤੂੰ ਹੈਗੀ ਹੈਗਾ ਸ਼ੇਰਪੁਰ ਰਹਿਣਾ ਤੂੰ, ਐਂ ਤਾਂ ਮੈਨੂੰ ਪਤਾ ਸ਼ੇਰਪੁਰ।
ਬਸ ਨਾਥ ਤੁਰਦੇ ਫਿਰਦੇ ਹੀ। ਹਾਂ, ਅੱਜ ਕੱਲ੍ਹ ਤਾਂ ਸ਼ੇਰਪੁਰ ਡੇਰਾ ਲਾਇਆ, ਪਿੰਡ ਸਾਡਾ ਕਾਲੇ ਵਾਲੀ ਮੰਡੀ ਆ।
ਅੱਛਾ, ਜੇ ਮੁੰਡੇ ਦੀ ਜਾੜ ਮੁੜ ਕੇ ਦੁਖ ਗਈ,
ਹਾਂ, ਤੁਰਦੇ ਫਿਰਦੇ ਹੀ ਆ ਬਸ। ਮੁੜ ਕੇ ਜ਼ਿੰਦਗੀ ਭਰ ਪੱਤੀਆਂ ਹੀ ਲਾ ਦੂੰਗਾ, ਕੋਕੀ ਲਾ ਦੂੰਗਾ, ਕੋਕੀ।
ਪੱਤੀ ਲਾ ਲਿਆ ਪੱਕਾ,
ਹਾਂ, ਜਾੜ ਨਾ ਦੁਖੇਗੀ ਮੁੜ ਕੇ।
ਜਾੜ ਨਹੀਂ ਦੁਖੇਗੀ।
ਹਾਂ, ਬਸ ਫੇਰ ਕੀ, ਦੰਦਾਂ ਜਾੜਾਂ ਦਾ ਬਸ, ਅੱਖਾਂ ਦਾ ਸੁਰਮਾ ਹੁੰਦਾ ਜੋਗੀਆਂ ਕੋਲੇ, ਦੰਦਾਂ ਜਾੜਾਂ ਦਾ ਇਲਾਜ ਹੁੰਦਾ ਬਸ, ਹੋਰ ਕੀ ਹੈ।
ਹੋਰ ਕਾਹਦਾ ਕਾਹਦਾ ਥੌਲਾ ਕਰਦਾ ਤੂੰ?
ਜਾਂ ਸੱਪ ਕੀੜੇ ਦਾ ਇਲਾਜ ਹੁੰਦਾ।
ਅੱਛਾ, ਚੱਲ ਫਿਰ,
ਹਾਂ, ਸੱਪ ਜਿਵੇਂ ਡੱਸ ਜਾਏ, ਮੂੰਹ ਲਾ ਜਾਏ, ਗਰਲ ਕਰ ਜਾਏ, ਫਕਾਰਾ ਲਾ ਜਾਏ, ਉਸ ਦੀ ਦਵਾਈ ਜੜੀ ਬੂਟੀ ਹੁੰਦੀ ਹੈ ਸਾਡੇ ਕੋਲੇ।
ਚੱਲ ਫਿਰ ਕਰ ਇਲਾਜ ਸ਼ੁਰੂ ਬਾਬੇ ਦਾ ਕਰ ਦੇ ਫਿਰ, ਲੋਕਾਂ ਨੂੰ ਵੀ ਦਿਖਾਉਣਾ ਕਿਵੇਂ ਤੂੰ ਇਲਾਜ ਕਰਦਾ ਗਾ, ਹਨਾ।
ਹਾਂ, ਇਹਦਾ ਇਲਾਜ ਕਰ ਜਾਣੇ ਸ਼ੁਰੂ ਮੱਖਾ, ਮੁੜ ਕੇ ਦੰਦ ਜਾੜ ਨਾ ਹਾਂ, ਮੁੜ ਕੇ ਦੰਦ ਜਾੜ ਨਹੀਂ।
ਤੇ ਪਬਲਿਕ ਤੈਨੂੰ ਸਪੋਰਟ ਬਹੁਤ ਕਰਦੀ ਆ, ਪਿਛਲੀ ਵੀਡੀਓ ਤੇਰੀ ਪਬਲਿਕ ਨੇ ਬੜੀ ਪਸੰਦ ਕਰੀ ਆ।
ਬਸ ਫਿਰ ਵੇ ਭੇਟਾ ਨੂੰ ਪੂਜਾ ਪੰਜਾਰੀ ਤੈਨੂੰ ਤਾਂ ਪੁੱਛ ਲਈਏ।
ਭੇਟਾ ਤੈਨੂੰ ਮਿਲ ਜੂ ਕੋਈ ਨਾ, ਭੇਟਾ ਦੀ ਕੀ ਟੈਨਸ਼ਨ ਲੈਣਾ ਤੂੰ?
ਬੇਟੇ ਨੂੰ ਕਹਿੰਦੇ ਦੱਸਿਆ ਰੁਪਈਆ ਲਊ 250, ਮੈਂ ਕਿਹਾ ਪੱਕਾ ਇਲਾਜ, ਮੁੜ ਕੇ ਦੰਦ ਜਾੜ
ਪੱਕਾ ਇਲਾਜ ਕਰ।
ਨਾ ਦੇਖ, ਰੁਪਈਆ 250 ਮੰਗਿਆ ਤੈਂ, ਤੇ ਨਾ ਵਾਅਦਾ ਰਿਹਾ, ਮੁੰਡੇ ਦੀ ਜਾੜ ਦੁਖਣੋਂ ਹਟ ਜੇ, ਮੈਥੋਂ 500 ਫੜ ਕੇ ਲੈ ਜੀ।
ਨਾ। ਹਾਂ, ਪਰ ਇਲਾਜ ਤਾਂ ਹੁਣ ਕੀਲੀ ਦਾ ਹੋਣਗੀ
ਲੈ ਕਿੱਲਣ
ਲੈ।
ਕੀ ਹੋਰ ਹੁਣ ਕੰਮ ਦਾ।
ਨਾਲ, ਹੁਣ ਕਿੱਲਣ ਨਾਲ 250 ਥੋੜਾ ਲੱਗੂਗਾ ਯਾਰ, ਇਹ ਤਾਂ ਧੱਕਾ ਗਾ ਤੇਰਾ ਨਾ, ਇਹ ਗੱਲ ਗਲਤ।
ਹਾਏ ਓਏ ਰੱਬਾ, ਸੁੱਖਣਾ ਤਾਂ ਹੁਣ ਸੁੱਖਣੇ ਪੈਂਦੀ ਏ। ਹਾਏ ਓਏ ਰੱਬਾ, ਉਹ ਤੈਂ ਸੁੱਖ ਸੁੱਖਣੇ ਦੇਵਾਂਗਾ ਤਾਂ ਹੁਣ ਹੀ ਦਾ ਇਲਾਜ ਕਰੂੰਗਾ।
ਕੋਈ ਦਵਾਈ ਨਹੀਂ, ਬੂਟੀ ਨਹੀਂ, ਹੁਣ ਤੂੰ ਤਾਂ ਸੁੱਕਾ ਸੁੱਕਣੀ ਕਿੱਥੇ ਪੂਰੀ ਕਰਦੇ, ਇਹ ਪੂਰੀ ਕਰੇ ਹੋਊਗਾ ਫਿਰ ਜੇ ਆਹ ਗੱਲ ਹੈਗੀ।
ਇਹੋ ਜਿਹੀ ਗੱਲ ਨੀ, ਹੁਣ ਸੁੱਖਾਂਗੇ ਤਾਂ ਸੁੱਖਣਾ ਤਾਂ ਹੁਣ ਸੁੱਖਣੀ ਪੈਂਦੀ।
ਨਹੀਂ ਦੇਖ, ਇਹ ਥੌਲੇ ਦਾ
ਸੁੱਖ ਮੈਂ ਪੂਰੀ ਕਰਿਆ ਆਊਂ,
ਫੇਰ ਹੁਣ
ਨਹੀਂ,
ਕਿੱਥੇ
ਉਦੋਂ ਬਾਅਦ ਜੜ
ਉਹ ਤਾਂ ਫਿਰ
ਕਰਕੇ ਆਉਣੀ ਆ?
ਜਦੋਂ ਫਿਰ ਜਦੋਂ ਕਲੀ ਕਲੀ ਕਲਾਮ ਨਾ ਚੱਲੀ, ਹਾਏ ਵੇ ਰੱਬਾ, ਬਿਜ਼ਨਸ ਨਹੀਂ ਜਾਂਦਾ।
ਤੇਰਾ ਬਿਜ਼ਨਸ ਹੋ ਗਿਆ, ਤੂੰ ਇਹ ਥੌਲਾ, ਤੂੰ ਭਲਾ ਨਹੀਂ ਆ। ਨਾ ਨਾ ਨਾ, ਤੇਰਾ ਭਲਾ ਨਹੀਂ, ਫਿਰ ਤੇਰਾ ਬਿਜ਼ਨਸ ਹੋ ਗਿਆ ਤਾਂ ਨਾ।
ਇਹਦੀ ਸੁੱਖਣਾ ਦੇਣੇ ਪੈਂਦੀ ਨਾ, ਕੜਾਹੀ ਦੇਣੇ ਪੈਂਦੀ ਆ।
ਸੁੱਖ ਮੈਂ ਦੇ ਆਊਂ, ਦੱਸ ਕਿੱਥੇ ਦੇ ਕੇ ਆਉਣੀ ਆ, ਮੈਂ ਦੇ ਆਉਣਾ।
ਔਰ ਸੁੱਖਣਾ ਜ਼ਰੂਰ ਹੀ ਦੇਣੀ ਹੈ, ਇਸ ਦੀ ਕੜਾਹੀ ਦੇਣੀ ਹੁੰਦੀ ਹੈ।
ਕੜਾਹੀ ਨਾ, ਕੜਾਹੀ ਦੇ ਕੇ ਆਪ ਹੀ ਦੇ ਦੂਗਾ।
ਫੇਰ ਹੀ ਇਹਦੀ ਥੌਲਾ ਜੜ ਬੰਨਣੇ ਪੈਗੀ, ਉਹਦੀ ਜੜ ਬੰਨਾਂਗੇ, ਕੀਲਾਂਗੇ ਮੱਖਾਂ, ਫੇਰ ਇਹਦੀ ਸੁੱਖਣਾ ਦੇਣੇ ਪੈਂਦੀ ਆ।
ਕਾਹਦੇ ਨਾਲ ਬੰਨੇਗਾ? ਕਾਹਦੇ ਨਾਲ ਬੰਨੇਗਾ?
ਔਰ ਸਾਰੀ ਉਮਰ ਦੀ ਮੱਖਾ ਦੰਦ ਜੜ ਹੋਰ ਕੀਲੇ ਪੈ ਗਈ ਇਸ ਦੀ।
ਬੀਨ ਨਾਲ? ਨਹੀਂ, ਐਂ ਗੱਲ ਗਲਤ ਆ। ਦੇਖ ਢਾਈ ਤੈਨੂੰ ਇਹ ਦੇਖ, ਤੂੰ ਸੁਣ ਸੁਣ, ਤੇਰਾ ਤਾਂ ਤੂੰ ਕਹਿਣਾ ਵੀ ਮੇਰਾ ਪੱਕਾ ਕਿਤੇ ਡੇਰਾ ਨਹੀਂਗਾ, ਤੂੰ ਇਹੀ ਗੱਲ ਕਹਿਣਾ।
ਇਹਦੀ ਗਲਤ ਨਹੀਂ ਮੱਖਾ, ਜਮਾ ਮੱਖਾ ਪੱਤੀਆਂ ਹੀ ਲਾ। ਹਾਂ
ਆਹ ਡੇਰਾ ਰੱਬ ਨੇ ਬਖਸ਼ਿਆ ਮੈਨੂੰ, ਮੇਰਾ ਡੇਰਾ ਤੋਰੇ ਹੈਗਾ ਨਾ। ਤੈਨੂੰ ਕਹਤਾ ਵੀ ਇਹਦੀ ਜਾੜ ਦੁਖਣੋਂ ਹਟ ਜੇ, ਅੱਜ ਤੋਂ ਹਫ਼ਤੇ ਬਾਅਦ ਸੁਣ, ਅੱਜ ਤੋਂ ਹਫ਼ਤੇ ਬਾਅਦ ਰੁਪਈਆ ਕੇ 500 ਫੜ ਕੇ ਲੈ ਜੀ।
ਮੱਖਾ ਮੁੜ ਸੁੱਖ ਤਾਂ ਹੁਣ ਸੁੱਖ ਨਹੀਂ ਨਾ, ਫਿਰ ਇਹਦੀ ਜਾੜ ਤਾਂ ਹੁਣ ਕੀਲੀਏ ਫਿਰ ਇਹਦੀ ਕੱਲੀ ਫਿਰ ਚੰਗਾ ਦਵਾਈ ਲਾ ਜਾਵੇ,
ਐਂ ਥੋੜ੍ਹਾ ਹੁੰਦਾ ਗਾ। ਨਾ ਨਾ ਨਾ, ਇਹ ਗੱਲ ਗਲਤ ਆ ਗਈ, ਇਹ ਤਾਂ ਧੱਕਾ।
ਹੈਂ,
ਤੇ ਫਿਰ ਤੇਰਾ ਭਲਾ ਕਿ ਜਾੜ ਦਾ ਥੌਲਾ ਫੇਰ ਪਾ ਦਿਆਂਗੇ। ਹੋਰ ਦੱਸ, ਫਿਰ ਇਹਦੀ ਜੜ ਕੀਲਦੇ ਨਹੀਂ, ਫਿਰ ਮੁੜ ਕੇ ਦਵਾਈ ਲਾ ਲਾਵੇ ਦੋ ਡੰਗ ਬਸ, ਹੋਰ ਦੱਸ, ਪੈਸੇ ਬਾਅਦ ਚ ਦੇ ਦੇ।
ਕਿਵੇਂ ਦਵਾਈ ਲੈ ਜੇ ਤੂੰ? ਦਵਾਈ ਤੂੰ
ਫਿਰ ਜਿਹੜੀ ਸੌਲਾ ਵੀ ਸੁੱਖ ਨਾਲ ਸੁੱਖਣੀ ਹੈ।
ਅੱਛਾ ਵੀ ਤੂੰ ਦਵਾਈ ਦੇ ਦੇਗਾ ਹੁਣ ਵੀ ਉਹ ਦੋ ਡੰਗ ਲਾ ਲੇ ਵੇ, ਜਾੜ ਦੁਖਣੋਂ ਹਟ ਜੂਗੀ।
ਹਾਂ ਹੋਰ ਹਾਂ, ਪਰ ਜਿਹੜਾ 100 ਸਾਲ ਦੀ ਮੈਂ ਕਹਿੰਦਾ ਵੀ ਜ਼ਿੰਦਗੀ ਭਰ ਦੀ ਜਾੜ ਬੰਨਣੀ ਹੈ, ਉਹ ਤਾਂ ਸੁੱਖਣੇ ਹੀ ਦੇਣੇ ਪਊ।
ਚੱਲ ਇਹ ਵੀ ਚੱਲ, ਸੁਣ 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 ਤਾਂ ਲੈ, ਸੁਣ ਤਾਂ ਲੈ। ਚੱਲ ਤੇਰੇ ਨਾਲ ਇਹ ਵੀ ਜ਼ੁਬਾਨ ਰਹੀ, ਤੂੰ ਦਵਾਈ ਦੇ ਜਾ, 2 ਦਿਨ ਨੂੰ ਤੈਨੂੰ ਫੋਨ ਮਾਰ ਦਾਂਗੇ ਤੂੰ ਜਾਂ ਇਹਨੂੰ ਤੂੰ ਆ ਜੀ ਉਰੇ, ਇਹਨੂੰ ਮੈਂ ਫੋਨ ਮਾਰ ਦੂੰ। ਜਾੜ ਉਹਦੀ ਥੌਲਾ ਪਾਈ ਤਾਂ 250 ਰੁਪਇਆ ਲੈ ਜੀ ਫੜ ਕੇ। ਹੁਣ ਕਿਹੜਾ 2 ਦਿਨ ਦੀ ਦਵਾਈ ਦੇ, ਜਾੜ ਦੁਖਣੀ ਹਟਣੀ ਚਾਹੀਦੀ ਆ।
ਬਸ ਦੋ ਡੰਗਾਂ ਦੀ ਦਵਾਈ ਦੇ ਦੇਣੀ ਹਾਂ, ਠੀਕ ਹੈ, ਤੈਨੂੰ ਕਹਿ ਦਿੰਦਾ ਬਸ ਠੀਕ ਹੈ, ਜਾੜ ਹਟ ਜੂਗੀ।
2 ਦਿਨ ਦੀ ਡੰਗ ਦੀ ਦਵਾਈ ਦੇ ਦੇ ਮੈਨੂੰ, ਜਾੜ ਦੁਖਣੋਂ ਹਟ ਜੇ ਇਹਦੀ ਲੈ। ਚੱਲ ਫਿਰ ਦੇ ਦਵਾਈ।
ਪਰ ਇਹਦੀ ਗੱਲ ਕੀ ਗਰੰਟੀ ਨਹੀਂ, ਜਿਹਦਾ ਥੌਲਾ ਪਾਉਂਦਾ ਫਿਰ ਮੇਰੀ ਗਰੰਟੀ ਸੀ।
ਚੱਲ ਤੂੰ ਕੋਈ ਨਾ, ਤੂੰ ਕਿਹੜਾ ਗਾਰੰਟੀ ਨਹੀਂ ਕੋਈ ਨਹੀਂ।
ਹਾਂ, ਉਹ ਦਵਾਈ ਦੇ ਦੇਣਾ ਇਹਨੂੰ, ਦਵਾਈ ਦੇ ਦੇਣਾ, ਦਵਾਈ ਇਹ ਰਹੀ।
ਚੱਲ ਦਵਾਈ ਦੇ ਦੇ ਫਿਰ, ਦਵਾਈ ਦੇ ਦੇ ਫਿਰ। ਇਹ ਜੋਗੀ ਬਾਬਾ ਦਿੰਦਾ ਦਵਾਈ, ਦੇਖ ਲਓ ਦੋਸਤੋ।
ਹਾਂ, ਦਵਾਈ ਦੇ ਦੇਣਾ, ਦਵਾਈ।
ਤੈਨੂੰ ਇੰਨਾ ਮਸ਼ਹੂਰ ਕਰ ਦੇਣਾ ਸੀ ਤੇਰਾ, ਲੋਕ ਤੇਰੋਂ ਫੋਨਾਂ ਤੇ ਥੌਲੇ ਪਾਉਂਦੇ, ਤੈਨੂੰ ਮੋਬਾਇਲ ਨੰਬਰ ਤੈਨੂੰ ਲੈਣਾ ਪੈਂਦਾ।
ਮੈਂ ਕਿਹਾ ਜਮਾ ਲਾ ਦੇਣੇ ਪੱਤੀਆਂ ਬਸ। ਫੇਰ ਮੋਬਾਈਲ ਤਾਂ ਦਵਾ ਦੀ, ਦਵਾ ਦੀ, ਤੂੰ ਹੀ ਦਵਾ ਦੀ,
250 ਰੁਪਏ ਤੂੰ ਗੂਗਲ ਪੇ ਕਰਾ ਲਿਆ ਕਰਦਾ ਤੂੰ ਅਗਲੇ ਤੋਂ।
ਹਾਂ।
ਬਸ ਤੂੰ ਹੀ ਦਵਾ ਦੀ ਮੋਬਾਈਲ
ਹੂੰ।
ਮੋਬਾਇਲ ਤਾਂ ਜਦੋਂ ਇਲਾਜ ਕਰੇਗਾ ਤੈਨੂੰ ਆਪੇ ਮਿਲੂਗਾ।
ਦਵਾ ਦੀ, ਬਸ ਦਵਾ ਦੀ, ਦਵਾ ਦੀ ਨਾਲ ਮੋਬਾਈਲ ਤਾਂ ਦਵਾ ਦੀ ਤੂੰ ਮੈਨੂੰ।
ਬੀਣ ਵਜਾਏਗਾ ਅੱਜ? ਤੇਰੀ ਪਿਛਲੀ ਵੀਡੀਓ ਵਿੱਚ ਤੇਰੀ ਬੀਣ ਵੀ ਵਜਾਈ ਸੀ ਤੈਂ।
ਹੋਰ ਹੋਰ ਆ ਲੈ, ਇਹ ਡੰਗਾਂ ਦੀ ਤੈਨੂੰ ਦਵਾਈ ਦੇ ਦੇਣੀ ਭਾਈ।
ਚਾਹ ਪੀਣੀ ਆ? ਚਾਹ ਦੀ ਕੱਪੀ ਪਈ ਆ।
ਜ਼ਿਆਦਾ ਸਰਦਾਰ ਤੂੰ
ਇਹ ਤਾਂ ਵਿਚਾਰੀ ਦੀ ਜਾੜ ਦੁਖਦੀ ਹੈਗੀ।
ਅਸੀਂ ਤਾਂ ਪੀ ਲਈ। ਮੈਂ ਤਾਂ ਆਪ ਤੈਨੂੰ ਤੂੰ ਕਹਿੰਦਾ ਦਵਾਈ ਲਈਏ ਫਿਰ ਠੰਡੇ ਤੱਤੇ ਦੀ।
ਆ ਲੈ
ਕਿਵੇਂ ਲਾਉਣੀ ਆ ਦੱਸ ਇਹਨੂੰ।
ਬਸ ਮਲਣੀ ਆ ਜੜ ਤੇ, ਮਲਣੀ ਆ ਜੜ ਤੇ, ਮਲਣੀ
ਆਹ ਦਵਾਈ ਹੈਗੀ,
ਆਹ ਦਵਾਈ ਦਿੱਤੀ ਦੋ ਡੰਗ,
ਦੋ ਡੰਗ ਮਾਰਨੀ ਆ।
ਦੋ ਡੰਗ ਹੀ ਮਲਣੀ, ਜਦੋਂ ਮਰਜ਼ੀ ਮਲ।
ਜਦੋਂ ਮਰਜੀ।
ਜਿਵੇਂ ਹੁਣ ਇਹਦੀ ਜਾੜ ਦੁਖਦੀ ਆ।
ਇਹ ਤਾਂ ਇੱਕ ਤੈਨੂੰ 2-4 ਦਿਨਾਂ ਦੀ ਦੱਸੇਗਾ, 2-4 ਦਿਨ ਐਵੇਂ ਮੈਂ ਤੈਨੂੰ ਕਹਿੰਦਾ ਵੀ ਪੱਕਾ ਇਲਾਜ ਕਰਤਾ, ਪੱਕਾ ਇਲਾਜ ਨਹੀਂ, 2-4 ਦਿਨਾਂ ਤੈਨੂੰ ਟਿਕਾਵਾ ਤੈਨੂੰ ਮਿਲ ਜਾਊਗਾ।
ਹੂੰ। ਅੱਛਾ।
ਹੋਰ ਦੱਸ।
ਨਹੀਂ ਹੁਣ ਚੱਲ ਇਹ ਕੇਰਾ ਉਹ ਕਰ ਦੇਦਾਗਾ।
ਹਾਂ ਬਸ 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 ਬਸ, ਮੈਂ ਤੈਨੂੰ ਕਹਿੰਦਾ ਵੀ ਪੱਕਾ ਇਲਾਜ ਆ, ਹੁਣ ਮਲ ਸਕਦਾ ਇਹ।
ਉਹ ਨਹੀਂ, ਹੁਣ ਇਹਦੀ ਜਾੜ ਦੁਖਦੀ ਆ, ਹੁਣ ਇਹ ਮੰਨ ਲਵੇ ਫਿਰ ਦੁਖਣੋਂ ਕਿੰਨੇ ਟਾਈਮ ਚੜ ਜੂ?
ਮੈਂ ਕਿਹਾ ਹੁਣੇ ਦੱਸੇਗਾ 5 ਮਿੰਟਾਂ ਬਾਅਦ,
ਪ੍ਰਦੀਪ ਦੁਖਦੀ ਆ ਜਾੜ ਹੁਣ?
ਹੂੰ।
ਫਿਰ ਮੰਨ ਲਾ, ਹੁਣ ਹੀ ਪਤਾ ਲੱਗ ਜੂਗਾ।
ਫਿਰ ਮਲ ਕੇ ਹੁਣੇ ਪਤਾ ਲੱਗ ਮਲ ਕੇ ਬੀਨ ਵਜਾ ਦਿੰਦੇ ਆ।
ਚਲੋ ਬਾਬਾ ਤੂੰ ਬੀਣ ਵਜਾ ਦੇ ਫਿਰ, ਬੀਣ ਵਜਾ ਦੇ ਤੂੰ ਫਿਰ।
ਉਹ ਲੈ ਸੇਵਾ ਤਾਂ ਕਰ ਲੈ ਤੂੰ ਵੀ, ਦਾਨ ਦਕਸ਼ਨਾ ਥੋੜੀ ਜਿਹੀ।
ਤੂੰ ਸੱਪ ਸੁੱਪ ਤਾਂ ਨੀ ਨਿਕਲੂਗਾ ਇੱਥੋਂ?
ਹੂੰ।
ਨਾ ਸੱਪ ਨਹੀਂ ਨਿਕਲਦਾ।
ਕਿਆ
ਆਹ ਪਾਣੀ ਕੋਲੇ ਵਗ ਜਾ,
ਹੂੰ।
ਕੁਰਲੀ ਕਰਨੀ ਪਊ।
ਇਹ ਸੱਪ ਨੂੰ ਫੜਨ ਵਾਲੀ ਤਰਜ਼ ਸੀ?
ਇਹ ਨਹੀਂ, ਸੱਪ ਵਾਲੀ ਨਹੀਂ।
ਹੋਰ ਕਿਹੜੀ ਹੈ?
ਇਹ ਤਾਂ ਊਂ ਗਾਣਾ ਗਾਉਣਾ।
ਗਾਣਾ ਗਾਉਣ ਵਾਲੀ ਆ? ਕਿਹੜਾ ਗਾਣਾ ਗਾਇਆ ਸੀ?
ਇਹ ਤਾਂ ਗਾਣਾ ਗਾਇਆ ਸੱਪ ਦਾ।
ਅੱਛਾ, ਗਾਣਾ ਗਾਇਆ ਸੀ। ਪ੍ਰਦੀਪ, ਲੱਗਿਆ ਕੁਝ ਪਤਾ ਮਾੜਾ ਮੋਟਾ ਲੱਗਿਆ? ਸੋ ਦੋਸਤੋ, ਆਹ ਬਾਬੇ ਨੇ ਪਾਇਆ, ਥੋੜਾ ਤਾਂ ਨਹੀਂ ਪਾਇਆ, ਸੱਚੋ ਦਵਾਈ ਦਿੱਤੀ ਆ। ਤੇ ਪ੍ਰਦੀਪ ਕਹਿੰਦਾ ਵੀ ਹਾਂ, ਫਰਕ ਲੱਗਣ ਲੱਗਿਆ ਗਾ। ਤੇ ਇਹਨੂੰ ਕਰ ਦਿਓ ਦੁਬਾਰੇ ਦੱਬ ਕੇ ਸ਼ੇਅਰ। ਪਿਛਲੀ ਵੀਡੀਓ ਨੇ ਇਹਨੂੰ ਬਹੁਤ ਪਿਆਰ ਦਿੱਤਾ ਤੁਸੀਂ। ਦੱਸ ਦੇ ਨਾਥਾ, ਫਿਰ ਹੁਣ ਲੋਕਾਂ ਨੂੰ ਕੀ ਕਹਿਣਾ ਚਾਹੁੰਦਾ ਤੇ ਕਿੱਥੇ ਮਿਲਣ ਤੈਨੂੰ?
ਬਸ ਨਾਥ ਨੂੰ ਤੁਰਦੇ ਫਿਰਦੇ ਮਿਲਣ ਬਸ, ਪਿੰਡਾਂ 'ਚ ਹੀ ਕਿਤੇ।
ਪਿੰਡਾਂ 'ਚ ਕਿਤੇ ਮਿਲਣ?
ਪਿੰਡਾਂ 'ਚ ਮਿਲਣ ਫਿਰਦੇ ਤੁਰਦੇ ਨਾਥਾਂ ਨੂੰ ਬਸ।
ਚੱਲ ਕਰ ਦਿਓ ਦੱਬ ਕੇ ਸ਼ੇਅਰ ਫਿਰ, ਜੇ ਕਿਸੇ ਨੇ ਜਾੜ ਦਾ ਇਲਾਜ ਕਰਾਉਣਾ।
ਹਾਂ, ਅੱਖਾਂ ਦਾ ਇਲਾਜ ਕਰਾਉਣਾ।
ਅੱਖਾਂ ਦਾ ਤਾਂ ਨਹੀਂ ਅਸੀਂ ਕਹਿੰਦੇ, ਅੱਖਾਂ ਦਾ ਰਿਸਕ ਹੈਗਾ, ਜਾੜ ਦਾ ਚੱਲ ਬੰਦਾ ਡਾਕਟਰ ਕੋਲੇ ਵਗ ਜੂਗਾ।
ਮੇਰੇ ਕੋਲੇ ਪੱਕਾ ਹੀ ਆ।
ਨਾ, ਅੱਖਾਂ ਦਾ ਅਸੀਂ ਤਾਂ ਨਹੀਂ ਕਹਿੰਦੇ ਕਿ ਅਗਲੇ ਨੂੰ ਗਾਹਾਂ ਕਹਿੰਦੇ ਕੱਲ੍ਹ ਵਾਲਾ ਤੇਥੋਂ ਸਲਾਈ ਪਵਾ ਲੇ ਤੇ ਕੋਈ 19 21 ਹੋ ਜੇ। ਜਾੜ ਦਾ ਤਾਂ ਨਹੀਂ ਕਰ, ਜਾੜ ਦਾ ਚਲੋ ਪਤਾ ਦੰਦ ਦਾ ਡਾਕਟਰ ਲਵੇ ਜਾ ਕੇ ਇਲਾਜ ਕਰਵਾ ਲੂ ਦੁਬਾਰੇ। ਅੱਖਾਂ ਦਾ ਕੋਈ ਤਾਂ ਨਿਗਾਹ ਨੁਗਾ ਦਾ ਕਰਤਾ ਇੰਜਨ ਅਗਲੇ ਦਾ।
ਨਾ, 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 ਅੱਖਾਂ ਦਾ ਵੀ ਮੇਰੇ ਕੋਲੇ ਪੱਕਾ ਇਲਾਜ। ਅੱਖਾਂ ਨਾਲ ਕੋਈ ਮੇਰਾ ਵੱਟ ਦਾ ਰੌਲਾ ਨਹੀਂ, ਅੱਖਾਂ ਨਾਲ ਕੋਈ ਬੇਈਮਾਨੀ ਧੋਖਾ ਕਰਦਾ ਨਹੀਂਗਾ। ਤੇ ਅੱਖਾਂ ਗਈਆਂ ਜਹਾਨ ਗਿਆ, ਜੇ ਦੰਦ ਗਿਆ ਤੇ ਸਵਾਦ ਗਿਆ, ਜੇ ਮਾਪੀ ਗਿਆ ਤੇ ਲੜ ਗਿਆ, ਪਰ ਅੱਖਾਂ ਨਾਲ ਤਾਂ ਕੋਈ ਬੇਈਮਾਨੀ ਧੋਖਾ ਕਰਦਾ ਨਹੀਂ ਸਰਦਾਰ ਸਾਹਿਬ, ਕਿ ਅੱਖਾਂ ਦੇ ਬਹੁਤ ਵੱਡਾ ਦੇਣ ਦਾਨ ਆ ਕੋਈ।
ਅੱਛਾ।
ਹਾਂ, ਅੱਖਾਂ ਬਿਨਾਂ ਤਾਂ ਕੁਝ ਵੀ ਹੈ ਨਹੀਂਗਾ। ਇਹ ਤਾਂ ਬਾਬੇ ਫਰੀਦ ਨੇ ਵੀ ਕਹਿ ਤਾ ਵੀ ਮੇਰੇ ਆਪ ਸਰੰਗ ਖਾ ਜਾ, ਨੈਣ ਨਾ ਖਾਵੀਂ। ਇਹ ਕੋਈ ਨੇਤਰਾਂ ਬਿਨਾਂ ਕੁਝ ਨਹੀਂ ਹੈ ਨਹੀਂਗਾ।
ਠੀਕ ਹੈ।
ਹਾਂ, ਅੱਖਾਂ ਵਾਸਤੇ ਕੋਈ ਮਾੜਾ ਚੀਜ਼ ਨਹੀਂ ਕਰਦਾ।
ਚਲੋ ਠੀਕ ਹੈ।
ਸੁਰਮਾ ਇੰਨਾ ਬਹੁਤ ਚੰਗਾ ਮੇਰਾ।
ਠੀਕ ਹੈ, ਚਲੋ ਦੇਖ ਲਓ ਦੋਸਤੋ, ਇਹਦਾ ਕਹਿਣਾ ਗਾ।
ਹਾਂ, ਠੀਕ।
ਅਸੀਂ ਤਾਂ ਨਹੀਂ ਕਹਿੰਦੇ ਕਿ ਉਹਨੇ ਕਹਿੰਦਾ ਸਾਡੇ ਕੋਲ ਅੱਖਾਂ ਇਲਾਜ ਆ, ਚਲੋ ਅਸੀਂ ਨਹੀਂ ਕਹਿੰਦੇ, ਉਹ ਤੁਹਾਡੀ ਮਰਜ਼ੀ, ਆਪਣੀ ਨਿੱਜੀ ਰਾਏ ਆ।
ਸੱਪ ਕੀੜੇ ਦੀ, ਜਿਵੇਂ ਸੱਪ ਸੂਹ ਗਿਆ, ਕੀੜਾ ਲੱਗ ਗਿਆ, ਸਮਝ ਗਿਆ, ਤਾਂ ਸੱਪ ਡੱਸ ਗਿਆ, ਉਸ ਦਾ ਵੀ ਇਲਾਜ ਆਪਣੇ ਕੋਲ।
ਠੀਕ ਹੈ, ਚਲੋ ਕਰ ਦਿਓ ਮੇਰਾ ਭਰਾ ਦੱਬ ਕੇ ਸ਼ੇਅਰ ਇਹਨੂੰ, ਹਨਾ।
ਕਰ ਦਿਓ, ਕਰ ਦਿਓ।
ਕਰ ਦਿਓ, ਕਰ ਦਿਓ, ਬਾਬੇ ਨੇ ਵੀ ਕਹਿਤਾ ਹੁਣ ਤਾਂ। ਚੱਲ ਠੀਕ ਹੈ, ਓਕੇ, ਧੰਨਵਾਦ। ਚਲ ਪੀ ਚਾਹ ਕਰਾ ਹੁਣ ਤੂੰ। ਠੀਕ ਹੈ।